ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਸਰਕਾਰੀ ਸਕੂਲਾਂ ਵਿੱਚ ਭਰਤੀ ਆ ਚੁੱਕੀ ਹੈ ਜੀ। ਕੇਂਦਰੀ ਵਿਦਿਆਲਿਆ ਸਕੂਲ ਅਤੇ ਨਵੋਦਿਆ ਵਿਦਿਆਲਿਆ ਸਕੂਲ ਦੇ ਵਿੱਚ ਭਰਤੀ ਆ ਚੁੱਕੀ ਹੈ। ਵੱਖ-ਵੱਖ ਪੋਸਟਾਂ ਸੰਬੰਧੀ ਨੋਟੀਫਿਕੇਸ਼ਨ ਜਾਰੀ ਹੋਇਆ ਜੀ। ਪੰਜਾਬ ਦੇ ਮੁੰਡੇ ਅਤੇ ਕੁੜੀਆਂ ਵਾਸਤੇ ਬਹੁਤ ਵਧੀਆ ਸਰਕਾਰੀ ਨੌਕਰੀ ਦਾ ਮੌਕਾ ਆ ਚੁੱਕਿਆ ਜੀ। ਇਹਦੇ ਵਿੱਚ ਮਲਟੀਟਾਸਕਿੰਗ ਸਟਾਫ, ਜੋ 12ਵੀਂ ਪਾਸ ਦੀਆਂ ਵੈਕੰਸੀਆਂ ਹਨ, ਉਹਦੇ ਲਈ ਲੈਬ ਅਟੈਂਡੈਂਟ ਦੀ ਪੋਸਟ ਰਹਿਣ ਵਾਲੀ ਹੈ ਜੀ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ 'ਚ ਦਿੰਦੇ ਹਾਂ। ਕੌਣ ਕੌਣ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦਾ ਹੈ, ਇਹਦੇ ਵਿੱਚ ਉਮਰ ਕਿੰਨੀ ਰਹਿਣ ਵਾਲੀ ਹੈ ਅਤੇ ਇਹਦੇ ਪੇ ਸਕੇਲ ਕਿੰਨਾ ਰਹਿਣ ਵਾਲਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਅਤੇ ਨਾਲ ਹੀ ਬੈਲ ਆਈਕਨ ਬਟਨ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰ ਦੇਣਾ, ਤਾਂ ਜੋ ਪੰਜਾਬ ਵਿੱਚ ਕੋਈ ਵੀ ਨਵਾਂ ਅਪਡੇਟ ਆਉਂਦਾ ਹੈ ਅਤੇ ਇਸ ਦੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਹਾਂਜੀ ਦੋਸਤੋ, ਕੇਂਦਰੀ ਵਿਦਿਆਲਿਆ ਸੰਗਠਨ ਅਤੇ ਨਵੋਦਿਆ ਵਿਦਿਆਲਿਆ ਸਮਿਤੀ ਵੱਲੋਂ ਅਸਾਮੀ ਦੀ ਮੰਗ ਕੀਤੀ ਜਾਂਦੀ ਹੈ ਜੀ। ਇਹਦੇ ਵਾਸਤੇ ਅਲੱਗ-ਅਲੱਗ ਵੈਕੰਸੀਆਂ ਰਹਿਣ ਵਾਲੀਆਂ ਹਨ ਜੀ। ਵੱਖ-ਵੱਖ ਪੋਸਟਾਂ ਸੰਬੰਧੀ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈਗਾ, ਜਿਸ ਦੇ ਵਿੱਚ ਟੀਚਿੰਗ ਅਤੇ ਨਾਨ ਟੀਚਿੰਗ ਅਸਾਮੀ ਮੰਗ ਕੀਤੀ ਜਾਂਦੀ ਹੈ। ਇਹਦਾ ਜੋ ਰਿਕਰੂਟਮੈਂਟ ਨੋਟੀਫਿਕੇਸ਼ਨ ਨੰਬਰ ਹੈ ਜੀ, 1/2025 ਹੈ। ਇਹਦੇ ਵਿੱਚ ਅਲੱਗ-ਅਲੱਗ ਵੈਕੰਸੀਆਂ ਬਾਰੇ ਤੁਹਾਨੂੰ ਅੱਜ ਜਾਣਕਾਰੀ ਦਿੱਤੀ ਜਾਵੇਗੀ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਜਾਣਕਾਰੀ ਲੈ ਸਕਦੇ ਹੋ ਜੀ। ਇਹ ਇਹਨਾਂ ਦੀਆਂ ਵੈਬਸਾਈਟ ਦਿੱਤੀਆਂ ਗਈਆਂ ਹਨ। ਇਹਦੇ ਵਿੱਚ ਜੋ ਅੱਜ ਨਾਨ ਟੀਚਿੰਗ ਅਸਾਮੀਆਂ ਹਨ, ਅਸੀਂ ਉਹਨਾਂ ਬਾਰੇ ਤੁਹਾਨੂੰ ਦੱਸਾਂਗੇ, ਜੋ ਕਿ MTS, multitasking staff ਅਤੇ ਲੈਬ ਅਟੈਂਡੈਂਟ ਦੀਆਂ ਰਹਿਣ ਵਾਲੀਆਂ ਹਨ, ਜਿਨ੍ਹਾਂ ਦੇ ਲਈ 10ਵੀਂ ਅਤੇ 12ਵੀਂ ਪਾਸ ਕੀਤੀ ਹੋਣੀ ਚਾਹੀਦੀ ਕੈਂਡੀਡੇਟ ਦੀ। ਪੰਜਾਬ ਦੇ ਮੁੰਡੇ ਅਤੇ ਕੁੜੀਆਂ ਦੇ ਲਈ ਬਹੁਤ ਸੁਨਹਿਰੀ ਮੌਕਾ ਆ ਚੁੱਕਿਆ ਜੀ। ਇਹ ਜੋ ਪੋਸਟਾਂ ਹਨ, ਨਾਨ ਟੀਚਿੰਗ ਦੀਆਂ ਰਹਿਣ ਵਾਲੀਆਂ ਹਨ। ਇਹਨਾਂ ਬਾਰੇ ਤੁਹਾਨੂੰ ਅੱਜ ਦੱਸਦੇ ਹਾਂ ਜੀ, ਜਿਸ ਦੇ ਵਿੱਚ ਜੋ ਲੈਬ ਅਟੈਂਡੈਂਟ ਦੀਆਂ ਵੈਕੰਸੀਆਂ ਹਨ, ਜਨਰਲ ਲਈ ਰਹਿਣ ਵਾਲੀਆਂ ਹਨ, 16 EWS ਦੇ ਲਈ, 33 OBC ਦੇ ਲਈ ਅਤੇ 28 SC ਦੇ ਲਈ, 10 ST ਦੇ ਲਈ। ਟੋਟਲ ਅਸਾਮੀਆਂ ਇਹ 165 ਹਨ, ਜਿਹਦੇ ਵਿੱਚ 16 ਅਸਾਮੀਆਂ ਸਰਵਿਸਮੈਨ ਲਈ ਰਾਖਵੀਆਂ ਹਨ ਜੀ। ਅੱਜ ਜੋ ਅਗਲੀ ਪੋਸਟ ਹੈ ਜੀ, ਮਲਟੀ ਟਾਸਕਿੰਗ ਸਟਾਫ ਦੀ ਰਹਿਣ ਵਾਲੀ ਹੈ, ਜਿਸ ਦੇ ਵਿੱਚ ਚੌਕੀਦਾਰ, ਮਾਲੀ ਜਾਂ ਜਿਨ੍ਹਾਂ ਨੇ 10ਵੀਂ ਪਾਸ ਕੀਤੀ ਹੋਈ ਹੈ, ਉਹ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ, ਜਿਹਦੀਆਂ ਟੋਟਲ ਅਸਾਮੀਆਂ 24 ਰਹਿਣ ਵਾਲੀਆਂ ਹਨ, ਜਿਸ ਦੇ ਵਿੱਚੋਂ 11 ਜਨਰਲ, 3 EWS, 5 OBC, 4 SC, 1 ST ਅਤੇ 2 ਸਰਵਿਸਮੈਨ ਲਈ ਰਾਖਵੀਆਂ ਹਨ ਜੀ। ਬਾਕੀ ਜੋ ਪੋਸਟਾਂ ਹਨ, ਗ੍ਰੈਜੂਏਸ਼ਨ ਅਤੇ ਪੋਸਟ ਗ੍ਰੈਜੂਏਸ਼ਨ ਦੀਆਂ ਪੋਸਟਾਂ ਹਨ, ਲੇਕਿਨ ਅੱਜ ਤੁਹਾਨੂੰ ਅਸੀਂ ਸਿਰਫ 10ਵੀਂ ਅਤੇ 12ਵੀਂ ਪਾਸ ਕੈਂਡੀਡੇਟ ਦੇ ਲਈ ਹੀ ਪੋਸਟਾਂ ਇਸ ਵੀਡੀਓ ਦੇ ਵਿੱਚ।
ਜੋ ਲੈਬ ਅਟੈਂਡੈਂਟ ਹੈ ਜੀ, ਉਸ ਪੋਸਟ ਦੇ ਲਈ ਜੋ ਪੇ ਲੈਵਲ ਹੈ, ਉਹ ਪੇ ਲੈਵਲ 1 ਰਹਿਣ ਵਾਲਾ ਜੀ। 18,000 ਤੋਂ ਲੈ ਕੇ 56,900 ਤੱਕ ਪੇਮੈਂਟ ਰਹੇਗੀ। ਅਤੇ ਇਹਦੇ ਵਿੱਚ ਜੋ ਏਜ ਮੰਗੀ ਹੈ ਜੀ ਕੈਂਡੀਡੇਟ ਦੀ, 30 ਸਾਲ ਤੱਕ ਦੇ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਜੀ, ਲੈਬ ਅਟੈਂਡੈਂਟ ਦੀ ਪੋਸਟ ਨੂੰ। ਅਤੇ ਇਸ ਤੋਂ ਇਲਾਵਾ ਏਜ ਰਿਲੈਕਸੇਸ਼ਨ ਵੀ ਮਿਲੇਗਾ ਜੀ। ਅਲੱਗ-ਅਲੱਗ ਕੈਟਾਗਰੀ ਵਾਈਜ਼ ਏਜ ਰਿਲੈਕਸੇਸ਼ਨ ਰਹਿਣ ਵਾਲਾ ਹੈਗਾ। ਇਹ ਵਿੱਚ ਕੈਂਡੀਡੇਟ ਦੀ 10ਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ, ਡਿਪਲੋਮਾ ਹੋਣਾ ਚਾਹੀਦਾ ਲਾਇਬ੍ਰੇਰੀ ਟੈਕਨੀਕ ਦਾ, ਜਾਂ ਫਿਰ 12ਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਕੈਂਡੀਡੇਟ ਦੀ, ਜੋ ਕਿ ਸਾਇੰਸ ਸਟਰੀਮ ਦੇ ਨਾਲ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਜਾਂ ਬੋਰਡ ਤੋਂ ਪਾਸ ਕੀਤੀ ਹੋਣੀ ਚਾਹੀਦੀ ਹੈ ਜੀ। ਤੇ ਜੋ ਮਲਟੀ ਟਾਸਕਿੰਗ ਸਟਾਫ ਹਨ, ਉਹਦੇ ਲਈ ਜੋ ਪੇ ਲੈਵਲ ਰਹਿਣ ਵਾਲਾ ਜੀ, 1 ਰਹਿਣ ਵਾਲਾ ਹੈਗਾ। 18,000 ਤੋਂ ਲੈ ਕੇ 56,900 ਤੱਕ ਪੇ ਲੈਵਲ ਮਿਲੇਗਾ। ਅਤੇ ਜੋ ਇਹਦੇ ਵਿੱਚ ਏਜ ਮੰਗੀ, 30 ਸਾਲ ਤੱਕ ਦੇ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ। ਅਤੇ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ 10ਵੀਂ ਪਾਸ ਕੀਤੇ ਹੋਣੀ ਚਾਹੀਦੀ ਕਿਸੇ ਮਾਨਤਾ ਪ੍ਰਾਪਤ ਬੋਰਡ ਦੇ ਤੋਂ ਕੈਂਡੀਡੇਟ ਦੀ, ਉਹ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ ਜੀ, ਮਲਟੀ ਟਾਸਕਿੰਗ ਸਟਾਫ ਦੇ ਲਈ। ਅਤੇ ਇਹਦੇ ਵਿੱਚ ਅਲੱਗ-ਅਲੱਗ ਕੈਟਾਗਰੀ ਵਾਈਜ਼ ਏਜ ਰਿਲੈਕਸੇਸ਼ਨ ਰਹਿਣ ਵਾਲਾ ਜੀ, ਜਿਵੇਂ ਕਿ SC ST ਦੇ ਲਈ 5 ਸਾਲ ਤੱਕ ਦਾ ਏਜ ਰਿਲੈਕਸੇਸ਼ਨ ਮਿਲੇਗਾ, ਜੋ OBC ਹਨ ਉਹਨਾਂ ਲਈ 3 ਸਾਲ ਦਾ, ਅਲੱਗ-ਅਲੱਗ ਕੈਟਾਗਰੀ ਵਾਈਜ਼ ਏਜ ਰਿਲੈਕਸੇਸ਼ਨ ਰਹਿਣ ਵਾਲਾ ਜੀ। ਐਕਸ ਸਰਵਿਸਮੈਨ ਜਨਰਲ ਲਈ 5 ਸਾਲ, ਐਕਸ ਸਰਵਿਸਮੈਨ OBC ਦੇ ਲਈ 8 ਸਾਲ, ਐਕਸ ਸਰਵਿਸਮੈਨ SC ST ਦੇ ਲਈ 10 ਸਾਲ ਏਜ ਰਿਲੈਕਸੇਸ਼ਨ ਮਿਲੇਗਾ ਜੀ। ਇਸ ਪੋਸਟ ਨੂੰ ਅਪਲਾਈ ਕਰਨ ਦੇ ਲਈ ਇਹਨਾਂ ਨੇ ਲਿੰਕ ਦਿੱਤਾ ਗਿਆ ਜੀ। ਤੁਸੀਂ ਇਸ ਤੇ ਜਾ ਕੇ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਇਸ ਪੋਸਟ ਦਾ ਜੋ ਲਿੰਕ ਹੈ ਅਪਲਾਈ ਕਰਨ ਦਾ, ਸਾਡੇ WhatsApp channel ਤੇ ਹੈ ਜੀ। WhatsApp channel ਤੇ ਜਾ ਕੇ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਵੀ ਕਰ ਸਕਦੇ ਹੋ ਅਤੇ ਨੋਟੀਫਿਕੇਸ਼ਨ ਪੜ੍ਹ ਵੀ ਸਕਦੇ ਹੋ ਅਤੇ ਪੋਸਟ ਨੂੰ ਅਪਲਾਈ ਵੀ ਕਰ ਸਕਦੇ ਹੋ ਜੀ। ਜੋ WhatsApp channel ਦਾ ਲਿੰਕ ਹੈ, ਉਹ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ ਜੀ। ਤੁਸੀਂ ਉੱਥੇ ਜਾ ਕੇ WhatsApp channel ਨੂੰ ਫੋਲੋ ਵੀ ਕਰ ਲੈਣਾ। ਇੱਕ ਚੀਜ਼ ਦਾ ਧਿਆਨ ਰੱਖਣਾ ਜੀ, ਨੋਟੀਫਿਕੇਸ਼ਨ ਚੰਗੇ ਤਰੀਕੇ ਤੋਂ ਪੜ੍ਹਨ ਤੋਂ ਬਾਅਦ ਹੀ ਤੁਸੀਂ ਇਸ ਪੋਸਟ ਦੇ ਲਈ ਅਪਲਾਈ ਕਰਨਾ। ਬਹੁਤ ਹੀ ਵਧੀਆ ਮੌਕਾ ਆ ਚੁੱਕਿਆ ਜੀ ਪੰਜਾਬ ਦੇ ਮੁੰਡੇ ਅਤੇ ਕੁੜੀਆਂ ਦੇ ਲਈ, ਜੋ ਕੈਂਡੀਡੇਟ ਨਾਨ ਟੀਚਿੰਗ ਦੇ ਵਿੱਚ ਨੌਕਰੀ ਕਰਨਾ ਚਾਹੁੰਦੇ ਹਨ ਸਰਕਾਰੀ ਸਕੂਲਾਂ ਦੇ ਵਿੱਚ, ਨਵੋਦਿਆ ਵਿਦਿਆਲਿਆ ਅਤੇ ਕੇਂਦਰੀ ਵਿਦਿਆਲਿਆ ਵਿੱਚ ਵਧੀਆ ਮੌਕਾ ਆ ਚੁੱਕਿਆ ਜੀ ਉਹਨਾਂ ਲਈ। ਇਹ ਕੁਛ ਇੰਪੋਰਟੈਂਟ ਡੇਟਸ ਰਹਿਣ ਵਾਲੀਆਂ ਹਨ। ਜੋ ਰਜਿਸਟ੍ਰੇਸ਼ਨ ਓਪਨ ਹੈ ਜੀ ਇਸ ਪੋਸਟ ਦੇ ਲਈ, 4 ਨਵੰਬਰ 2025 ਨੂੰ ਸ਼ੁਰੂ ਹੋ ਚੁੱਕੀ ਹੈ ਅਤੇ ਲਾਸਟ ਡੇਟ ਇਸ ਪੋਸਟ ਦੇ ਲਈ ਦਸੰਬਰ 2025 ਰਹਿਣ ਵਾਲੀ ਹੈ ਜੀ। ਜੋ ਫੀਸ ਭਰਨ ਦੀ ਡੇਟ ਹੈ ਜੀ, 4 ਨਵੰਬਰ ਤੋਂ ਸ਼ੁਰੂ ਹੋ ਚੁੱਕੀ ਹੈ ਅਤੇ ਲਾਸਟ ਡੇਟ ਆ ਫੀਸ ਭਰਨ ਦੀ 4 ਦਸੰਬਰ 2025 ਰਾਤ 11:50 ਮਿੰਟ ਤੱਕ ਇਹ ਡੇਟ ਐਂਡ ਟਾਈਮ ਰਹਿਣ ਵਾਲਾ ਜੀ। ਇਹਦੇ ਵਿੱਚ ਕੁਝ ਜਨਰਲ ਇੰਸਟਰਕਸ਼ਨ ਦਿੱਤੀਆਂ ਗਈਆਂ ਜੀ। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਜਨਰਲ ਇੰਸਟਰਕਸ਼ਨ ਨੂੰ ਪੜ੍ਹ ਲੈਣਾ ਜੀ। ਇਹ ਕੁਝ ਫਾਰਮ ਦਿੱਤੇ ਗਏ ਆ ਜੀ, ਤੁਸੀਂ ਇਹਨਾਂ ਨੂੰ ਫਿਲ ਕਰਕੇ ਅਪਲੋਡ ਕਰਨੇ ਹਨ।
ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।